ਇਹਨਾਂ ਨਾਲ ਪਹਿਲਾਂ ਲੜਾਈ ਹੋ ਕੇ ਹਟੀ ਹੈ 5-7 ਦਿਨ ਪਹਿਲਾਂ, ਸਿਟੀ ਥਾਣੇ ਦੇ ਵਿੱਚ ਪਰਚਾ ਵੀ ਦਰਜ ਹੋਇਆ ਵਾ। ਇਹ ਸਾਨੂੰ ਇਹ ਪਤਾ ਲੱਗਿਆ ਜੀ, ਇਹਨਾਂ ਨੇ ਬਾਹਰੋਂ ਮੁੰਡੇ ਬੁਲਵਾ ਕੇ ਇਸ ਮੁੰਡੇ ਤੇ, ਸਾਡੇ ਮੁੰਡਾ ਜਿਹੜਾ ਮਰਿਆ ਸੇਵਕ, ਇਹਦੇ ਤੇ ਇਹਨਾਂ ਨੇ ਹਮਲਾ ਕਰਵਾਇਆ ਜੀ। ਅਸੀਂ ਮੰਗ ਇਹ ਕਰਦੇ ਵੀ ਸਾਨੂੰ ਇਨਸਾਫ ਦਿਵਾਇਆ ਜਾਵੇ। ਸਾਡੇ ਜਿਵੇਂ ਇੱਕੋ ਇੱਕ ਜਵਾਕ ਸੀਗਾ ਇਹ ਚਾਰ ਭੈਣਾਂ ਦਾ, ਵੀ ਏਦਾਂ ਕਿਸੇ ਦਾ ਚਿਰਾਗ ਨਾ ਬੁਝੇ, ਨਾ ਏਦਾਂ ਕਿਸੇ ਦਾ ਜਵਾਕ ਮਰੇ।
ਕੋਈ ਸਰ, ਬਸ ਇਹੀ ਸਾਡੇ ਮੁਹੱਲੇ ਦੇ ਵਿੱਚ ਕੁੜੀਆਂ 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 ਨੂੰ ਛੇੜਦੇ ਸੀਗੇ, ਸਾਡੇ ਵਿਹੜੇ ਦੇ ਵਿੱਚ ਆਉਂਦੇ ਸੀਗੇ। ਅਸੀਂ ਇਹੀ ਕਹਿੰਦੇ ਸਾਡੇ ਵਿਹੜੇ ਵਿੱਚ ਐ ਨਾ ਆਇਆ ਕਰੋ, ਕੋਈ ਕੋਈ ਕੰਮ ਨਹੀਂ ਕਰਦਾ ਕੋਈ ਖਤਰੇ ਵਾਲਾ, ਬਸ ਉਹ ਕੀੜੀਆਂ ਕੁੜੀਆਂ ਮਾਰ ਸਾਡੇ।
5-7 ਦਿਨ ਪਹਿਲਾਂ ਇਹ ਠੇਕੇਦਾਰ, ਜਿਹੜੇ ਸ਼ਰਾਬ ਦੇ ਠੇਕੇਦਾਰ ਨੇ ਜੀ, ਇਹਨਾਂ ਨਾਲ ਪਹਿਲਾਂ ਲੜਾਈ ਹੋ ਕੇ ਹਟੀ ਹੈ 5-7 ਦਿਨ ਪਹਿਲਾਂ, ਸਿਟੀ ਥਾਣੇ ਦੇ ਵਿੱਚ ਪਰਚਾ ਵੀ ਦਰਜ ਹੋਇਆ ਵਾ। ਆਪਣੇ ਠੇਕੇਦਾਰਾਂ ਦੇ ਜਿਹੜੇ ਮੁੰਡੇ ਰੱਖੇ ਹੋਏ ਨੇ ਕਰਿੰਦੇ, ਜਸਪਾਲ ਬੱਤਰੇ ਵਰਗੇ, ਸੁਖਬੀਰ ਬਾਬੇ ਵਰਗੇ, ਇਹਨਾਂ ਦੀ ਸਾਰੀ ਸ਼ਹਿ ਹੈ, ਇਹਨਾਂ ਨੇ ਲੜਵਾਈ ਹੈ। ਆਹ ਲੜਾਈ ਦਾ ਸਾਰਾ ਮਾਹੌਲ ਉਹਨਾਂ ਦੀ ਵਜ੍ਹਾ ਨਾਲ ਬਣਿਆ ਜੀ ਇਹ।
ਜਿਹੜਾ ਅੱਜ ਸ਼ਾਮ ਤੱਕ ਦਾ ਹੋਇਆ ਹੈ, ਤੁਹਾਨੂੰ ਕੀ ਲੱਗਿਆ ਪਤਾ ਉਸ ਟਾਈਮ?
ਇਹ ਸਾਨੂੰ ਇਹ ਪਤਾ ਲੱਗਿਆ ਜੀ, ਇਹਨਾਂ ਨੇ ਬਾਹਰੋਂ ਮੁੰਡੇ ਬੁਲਵਾ ਕੇ ਇਸ ਮੁੰਡੇ ਤੇ, ਸਾਡੇ ਮੁੰਡਾ ਜਿਹੜਾ ਮਰਿਆ ਸੇਵਕ, ਇਹਦੇ ਤੇ ਇਹਨਾਂ ਨੇ ਹਮਲਾ ਕਰਵਾਇਆ ਜੀ।
ਜਿਹੜਾ ਮੁੰਡਾ ਸੰਗਰੂਰ ਤੋਂ ਆਇਆ ਹੈ, ਉਹਦੇ ਤੇ ਪਹਿਲਾਂ ਵੀ ਕੋਈ ਪਰਚੇ ਦਰਜ ਨਹੀਂ?
ਨਹੀਂ ਸਰ, ਉਹਦੇ ਬਾਰੇ ਅਸੀਂ ਕੁਝ ਨਹੀਂ ਜਾਣਦੇ, ਉਹਦੇ ਬਾਰੇ ਇਹ ਜਾਣਦੇ ਨੇ ਜਿਨ੍ਹਾਂ ਨੇ ਸੱਦਿਆ ਜੀ ਇਹ।
ਤੇ ਹੋਇਆ ਕੀ ਹੈ, ਤੁਹਾਨੂੰ ਸਾਰਾ ਪਤਾ ਲੱਗਿਆ?
ਹੋਇਆ ਸਾਰੇ ਇਹ 5-7 ਦਿਨ ਪਹਿਲਾਂ ਦੀ ਕਲੇਸ਼ ਚੱਲਦਾ, 10 ਦਿਨ ਪਹਿਲਾਂ ਇਹਨਾਂ ਦਾ। ਉਸ ਤੋਂ ਜਦੋਂ ਪਹਿਲਾਂ ਵੀ ਇਹਨਾਂ ਦੀ ਕੁੱਟਮਾਰ ਹੋਈ ਆ ਸਾਡੇ ਮੁੰਡਿਆਂ ਦੀ, ਉਹ ਲੜਾਈ ਦੇ ਵਿੱਚ ਠੇਕੇਦਾਰਾਂ ਨੇ ਸ਼ਹਿ ਦੇ ਵਿੱਚ ਇੱਕ ਵੀ ਉਹਨਾਂ ਤੇ ਘੱਟ ਸਿਰਫ 23 ਦਾ ਪਰਚਾ ਹੋਣ ਦਿੱਤਾ, ਉਸ ਤੋਂ ਬਾਅਦ ਕੋਈ ਧਾਰਾ ਨਹੀਂ ਲੱਗਣ ਦਿੱਤੀ। ਫਿਰ ਉਸ ਤੋਂ ਬਾਅਦ ਕੋਈ ਇਹਨਾਂ ਨੇ ਮਤਲਬ ਮਾਫੀਨਾਮਾ ਨਹੀਂ, ਕੋਈ ਲੈਣਾ ਨਹੀਂ, ਕੋਈ ਸਮਝੌਤਾ ਨਹੀਂ। ਇਹਨਾਂ ਨੇ ਆਪਣੀ ਠੇਕੇਦਾਰੀ ਦੇ ਮਤਲਬ ਪੂਰਾ ਤੇ ਉਹਦੇ ਵਿੱਚ ਵੀ ਹਾਂ ਅਸੀਂ ਠੇਕੇਦਾਰਾਂ ਸ਼ਰਾਬ ਦੇ, ਵੀ ਅਫਸਰ ਸਾਡੀਆਂ ਜੇਬਾਂ ਦੇ ਵਿੱਚ ਨੇ, ਉਸ ਸ਼ਹਿਰ ਦੇ ਵਿੱਚ ਇਹਨਾਂ ਨੇ ਮਤਲਬ ਪੂਰਾ ਸਿਸਟਮ ਬਣਾ ਕੇ ਰੱਖਿਆ, ਤਾਈਓ ਐਡਾ ਵੱਡਾ ਕਾਂਡ ਹੋਇਆ ਜੀ।
ਨਹੀਂ, ਹੁਣ ਸਿਵਲ ਹਸਪਤਾਲ ਦੇ ਵਿੱਚ ਤੁਹਾਡੇ ਮਾਪੇ, ਤੁਹਾਡੇ ਪਰਿਜਨ ਆਏ ਹੋਏ ਨੇ, ਤੁਸੀਂ ਕੀ ਮੰਗ ਕਰਦੇ ਹੋ?
ਸਾਡਾ ਤਾਂ ਜੀ ਸਾਡਾ ਤਾਂ ਸਾਰਾ ਕੁਝ ਲੁੱਟਿਆ ਗਿਆ ਜੀ, ਸਾਡਾ ਤਾਂ ਅਸੀਂ ਮੰਗ ਇਹ ਕਰਦੇ ਵੀ ਸਾਨੂੰ ਇਨਸਾਫ ਦਿਵਾਇਆ ਜਾਵੇ।
ਤੁਸੀਂ ਮੰਗ ਕੀ ਕਰਦੇ ਹੋ?
ਸਾਡੇ ਜਿਵੇਂ ਇੱਕੋ ਇੱਕ ਜਵਾਕ ਸੀਗਾ ਇਹ ਚਾਰ ਭੈਣਾਂ ਦਾ, ਵੀ ਏਦਾਂ ਕਿਸੇ ਦਾ ਚਿਰਾਗ ਨਾ ਬੁਝੇ, ਨਾ ਏਦਾਂ ਕਿਸੇ ਦਾ ਜਵਾਕ ਮਰੇ।
ਤੁਹਾਨੂੰ ਕੀ ਲੱਗਦਾ ਇਹ ਲੜਾਈ ਦਾ ਕਾਰਨ ਕੀ ਹੈ?
ਲੜਾਈ ਦਾ ਕਾਰਨ ਇਹ ਕੁਛ ਨਹੀਂ ਜੀ, ਇਹ ਬਸ ਆਪਸੀ ਮਾੜੀ ਮੋਟੀ ਇਹਨਾਂ ਦੀ ਤਕਰਾਰ ਚੱਲਦੀ ਸੀ। ਇਹਨਾਂ ਦੀ ਤਕਰਾਰ ਦਾ ਬਸ ਮਾੜਾ ਮੋਟਾ ਕਲੇਸ਼ ਹੋਇਆ, ਉਸ ਤੋਂ ਬਾਅਦ ਆ ਕਲੇਸ਼ ਦਾ ਹੀ ਅੱਜ ਆ ਨਤੀਜਾ ਨਿਕਲਿਆ ਵਾ।
ਹੋਈ ਸੀਗੀ ਵੀ ਜਿਹੜੀ 10 ਦਿਨ ਪਹਿਲਾਂ ਲੜਾਈ ਹੋਈ ਸੀਗੀ ਤੇ ਉਹਨਾਂ ਨਾਲ ਸੀ ਇਹ ਮੁੰਡੇ ਪਹਿਲਾਂ, ਤੇ ਇਹਨਾਂ ਦਾ ਫੋਨ ਆਇਆ, ਕਹਿੰਦਾ ਤੈਨੂੰ ਮਿਲ ਕੇ ਗੱਲ ਕਰਨੀ ਹੈ, ਕਹਿੰਦਾ ਵੀ ਗੱਲਬਾਤ ਕਰਾਂਗੇ ਤੇ ਸਮਝੌਤੇ ਸਮਝੌਤੇ ਬਾਰੇ ਕਹਿੰਦੇ ਸੀਗੇ। ਤੇ ਇਹ ਕਹਿੰਦੇ ਫਿਰ ਜੇ ਨਹੀਂ ਸਮਝੌਤਾ ਕਰਦਾ, ਕਹਿੰਦਾ ਐ ਕਰਾਂਗੇ। ਉਹ ਤਾਂ ਯਾਰ ਮਿੱਤਰ ਪਹਿਲਾਂ ਵੀ ਮਿਲਿਆ ਸੀ ਸਾਨੂੰ, ਤੇ ਇਹੀ ਇਹਨਾਂ ਨੇ ਬਸ ਇਹਨਾਂ ਨੇ ਪਲਾਨ ਬਣਾਇਆ ਹੋਣਾ ਇਹਨਾਂ ਨੇ ਠੇਕੇਦਾਰਾਂ ਨੇ, ਸੁਖਬੀਰ ਬਾਬਾ ਅੱਗੇ ਵਰਕਰ ਹੋਵੇ ਜਿਵੇਂ ਆਹ ਰਾਹ ਦੇ ਪੂਰੇ ਸਾਰੇ ਸੀਗੇ ਜੀ। ਤੇ ਇਹਨਾਂ ਨੇ ਪਲਾਨ ਬਣਾਇਆ ਹੋਣਾ ਵੀ ਇਹਨੂੰ ਸੇਵਕ ਮੇਨ ਹੈਗਾ, ਇਹਦਾ ਕੰਮ ਕਰਨਾ। ਇੱਕ ਮੈਂ ਮੇਨ ਸੀਗਾ, ਮੈਂ ਤਾਂ ਚਲੋ ਬਚ ਗਿਆ ਮੌਕੇ ਤੇ, ਮੈਂ ਤਾਂ ਨਾਲ ਹੀ ਉੱਪਰ ਕਰ ਲਿਆ ਇਹਦੇ ਮੁੰਡੇ ਨੂੰ। ਆਹ ਗੱਲ ਸੀ, ਆਹ ਬਾਤ ਸੀ।
ਪਹਿਲਾਂ ਕੋਈ ਰੌਲਾ ਹੈਗਾ ਕੱਲੂ?
ਪਹਿਲਾਂ 10 ਦਿਨ ਪਹਿਲਾਂ ਲੜਾਈ ਹੋਈ ਹੈ ਸਰ।
ਕੀ ਕਾਦੀ ਹੋਈ ਸੀ?
ਠੇਕੇਦਾਰਾਂ ਨਾਲ।
ਕੀ ਹੋਈ ਸੀ?
ਕੀ ਹੋਈ ਸਰ, ਬਸ ਇਹੀ ਸਾਡੇ ਮੁਹੱਲੇ ਦੇ ਵਿੱਚ ਕੁੜੀਆਂ ਕੁੜੀਆਂ ਨੂੰ ਛੇੜਦੇ ਸੀਗੇ, ਸਾਡੇ ਵਿਹੜੇ ਦੇ ਵਿੱਚ ਆਉਂਦੇ ਸੀਗੇ। ਅਸੀਂ ਇਹੀ ਕਹਿੰਦੇ ਸਾਡੇ ਵਿਹੜੇ ਵਿੱਚ ਐ ਨਾ ਆਇਆ ਕਰੋ, ਕੋਈ ਕੰਮ ਨਹੀਂ ਕਰਦਾ ਕੋਈ ਖਤਰੇ ਵਾਲਾ। ਬਸ ਉਹ ਕੀੜੀਆਂ ਕੁੜੀਆਂ ਮਾਰ ਸਾਡੇ ਮੁਹੱਲੇ ਵਿੱਚ।
ਨਹੀਂ, ਸੇਵਕ ਤੇ ਪਹਿਲਾਂ ਸੇਵਕ ਨੇ ਆਪਦੇ ਬਿਆਨਾਂ ਤੇ ਪਰਚਾ ਦਰਜ ਕਰਾਇਆ, ਉਹ ਕੀ ਮਾਮਲਾ ਹੈ?
ਕਿਰਾਇਆ ਪਹਿਲਾਂ ਇਹ ਪਹਿਲਾਂ ਸੇਵਕ ਦੇ ਸੱਟ ਵੱਜੀ, ਮਾਰ ਗਏ ਸੀਗੇ, ਦਾਹ ਦੂ ਮਾਰ ਗਏ ਸੇਵਕ ਦੇ ਲੱਤ ਤੇ ਸੱਟ ਵੱਜੀ ਹੈ ਜੀ।
ਸਰ ਉਹ ਤੁਸੀਂ ਹਾਂ ਸਰ ਤਲਵਾਰਾਂ ਤਲੂਰਾ ਗੰਡਾਸੇ ਗੰਡੂਸੇ ਇਹਨਾਂ ਕੋਲ ਹੈਗੇ ਸੀਗੇ। ਪੁਲਿਸ ਨੇ ਲੜਾਈ ਲੜੀ ਆ ਗੁਰੂ ਨਾਨਕ ਕਾਲਜ ਲੱਗੇ।
ਪਹਿਲਾਂ ਪੁਲਿਸ ਨੇ 300
ਇੱਕ ਇੱਕ ਬੰਦਾ।
ਪਹਿਲਾਂ ਸੇਵਕ ਦੇ ਵਿਸ਼ਾਲ ਦੇ ਘੱਲੋ ਦੇ ਵੱਜੀ ਸੱਟ, ਮਾਰ ਗਏ, ਤਿੰਨੇ ਜਾਣਿਆਂ ਨੂੰ ਮਾਰ ਗਏ, ਇਹ ਤਿੰਨੇ ਜਾਣਿਆਂ ਨੂੰ ਮਾਰ ਕੇ ਸਿੱਟ ਗਏ।
ਇੱਕ ਮੇਰਾ ਭਰਾ ਸੀ, ਤਿੰਨ ਜਾਣੇ ਸਾਨੂੰ ਚਾਰ ਜਾਣੇ ਗੱਡੀਆਂ ਘੇਰ ਕੇ ਮਾਰ ਕੇ ਗਏ।
ਫਿਰ ਅਸੀਂ ਭੱਜ ਕੇ ਚੱਕ ਕੇ ਹਸਪਤਾਲ ਚ ਲੈ ਆਏ।
ਆ ਮੌਕੇ ਤੇ ਸੱਟਾਂ ਹੈਗੀਆਂ ਸਰ ਮੇਰੇ ਹੁਣ ਵੀ 10 ਦਿਨਾਂ ਦੀ ਲੜਾਈ ਮੌਕੇ ਸੱਟਾਂ ਹੈਗੀਆਂ ਨੇ।
ਸਾਰੇ 10 ਕੁ ਦਿਨਾਂ ਦੀ ਗੱਲ ਆ ਜੀ, 10 ਦਿਨਾਂ ਦੀ ਗੱਲ ਆ। ਅੱਜ ਫੈਰ ਮਾਰ ਗਏ, ਅੱਜ ਸੇਵਕ ਦੇ ਫੈਰ ਮਾਰ ਕੇ ਆਹ ਮੁੰਡਾ ਨਾਲ ਸੀ ਵੀ
ਨਹੀਂ, ਕੱਲੂ ਪਹਿਲਾਂ ਜਿਹੜੀ FIR ਦਰਜ ਹੋਈ ਹੈ ਉਹਦੇ ਮਾਮਲੇ 'ਚ ਕੋਈ ਸਮਝੌਤੇ ਦਾ ਮਾਮਲਾ ਸੀ ਅੱਜ?
ਹਾਂਜੀ, ਨਹੀਂ, ਉਹ ਚ ਸਮਝੌਤੇ ਦਾ ਮਾਮਲਾ ਸੀਗਾ।
ਨਹੀਂ ਹੋਇਆ ਜੀ ਕਦੇ ਸਾਨੂੰ।
ਹੁਣ ਮਾਮਲਾ ਹੋਇਆ ਸੀਗਾ, ਫੋਨ ਤੇ ਗੱਲ ਕਹੀ ਸੀ ਨੇ ਮੈਨੂੰ, ਕਹਿੰਦਾ ਵੀ ਆਪਾਂ ਸਮਝੌਤਾ ਬਹਿ ਕੇ ਕਰ ਲੈਂਦੇ ਹਾਂ ਵੀ ਠੇਕੇਦਾਰਾਂ ਨਾਲ ਜਿਹੜੀ ਲੜਾਈ ਹੋਈ ਹੈ ਤੇਰੀ। ਮੈਂ ਕਿਹਾ ਚੱਲ ਕੋਈ ਨਾ ਯਾਰ, ਤੂੰ ਕਰ ਲੈਂਦੇ ਜਿਵੇਂ ਕਿਵੇਂ ਗਿਆ। ਪਰ ਉਹ ਕਹਿੰਦਾ ਵੀ ਏਦਾਂ ਕਰਕੇ ਤੂੰ ਠੇਕੇਦਾਰ ਨੂੰ ਦਬਾਈ ਜਾਂਦਾ, ਐ ਕਰੀ ਨਾ। ਮੈਂ ਕਿਹਾ ਯਾਰ ਗੱਲ ਕੀ ਆਗਾ? ਕਹਿੰਦਾ ਮੈਂ ਤੁਹਾਨੂੰ ਮਾਰੂੰਗਾ, ਐ ਕਰੂੰਗਾ ਹੋਟਲ ਦੇ ਵਿੱਚ ਜਾ ਕੇ ਜਾਂ ਤੇ ਇਹ ਮੇਰੇ ਨਾਲ ਹੈ ਨਹੀਂ। ਜਦੋਂ ਮੈਂ ਇਹ ਬਾਅਦ ਚ ਆਇਆ ਸੀਗਾ ਸੇਵਕ, ਇਹਨੂੰ ਕਿਹਾ ਮੈਂ ਤੂੰ ਆਈ ਨਾ, ਕਹਿੰਦਾ ਮੈਂ ਚੱਲ ਮੈਂ ਆਉਣਾ
ਤੁਸੀਂ ਮੌਕਾ ਇਹ ਵਾਰਦਾਤ ਤੇ ਹੈਗੇ ਸੀ?
ਮੌਕੇ। ਹਾਂਜੀ, ਨਾਲ ਸੀਗਾ ਸਰ।
ਮਾਰਿਆ ਕੀ ਹੈ ਉਹਨਾਂ ਨੇ?
ਉਹਨਾਂ ਨੇ ਫਾਰਮ ਉਹਦੇ ਦਨਾਲੀ ਸੀਗੀ।
ਕਿੱਥੇ ਮਾਰੀ ਹੈ?
ਗਰਦਨ ਤੇ ਸਰ।
ਤੇ ਤੁਸੀਂ ਉੱਥੋਂ ਫਿਰ ਭੱਜੇ?
ਹਾਂਜੀ ਸਰ, ਮੈਂ ਭੱਜਣ ਦੀ ਕੋਸ਼ਿਸ਼ ਨਹੀਂ, ਭੱਜਿਆ ਨਹੀਂ ਸਰ, ਮੈਂ ਉਹਦੀ ਦਨਾਲੀ ਫੜੀ ਉੱਪਰ ਨੂੰ ਕੀਤੀ। ਕਿਹੜੀ ਜਗ੍ਹਾ ਤੇ? ਰਾਇਲ ਹੋਟਲ ਸਰ, ਬਰੇਟੇ ਰੋਡ।
ਕਿੱਥੇ ਹੈ ਇਹ?
ਇਹ ਬਰੇਟੇ ਰੋਡ ਤੇ ਸਰ।
ਫਿਰ ਤੁਸੀਂ ਉਸ ਤੋਂ ਬਾਅਦ ਕੀ ਕੀਤਾ?
ਅਸੀਂ ਚੱਕ ਕੇ ਹਸਪਤਾਲ 'ਚ ਲੈ ਕੇ ਆਏ,
ਬਾਕੀ ਸਰ ਹਸਪਤਾਲ ਲੈ ਕੇ ਆਈ ਚੱਕ ਕੇ ਬਸ ਇੱਥੇ।
ਭਾਈ ਇਹਨੂੰ ਪਤਾ ਫੇਰ ਪਤਾ ਕੀ ਗੱਲ ਆ, ਦੱਸਾਂ ਆ ਯਾਰ ਰਿਸ਼ਤੇਦਾਰ।
ਹਸਪਤਾਲ 'ਚ ਲੈ ਕੇ ਆਏ ਚੱਕ ਕੇ ਜੀ।
ਵਾਰਦਾਤ ਅੱਜ ਕਿਤੇ ਇਕੱਠੀ ਹੋਈ ਸੀ, ਰਾਜੀਨਾਮਾ ਨਾਲ ਕਰਨਾ ਸੀ ਮੁੰਡੇ ਦਾ ਗੁਰਸੇਵਕ ਤੇ ਕੋਈ ਦੱਦੂ ਸੀ, ਇਹਨਾਂ ਦੀ ਆਪਸ ਵਿੱਚ ਪਹਿਲਾਂ ਲੜਾਈ ਹੋਈ ਸੀਗੀ। ਉਹਦੇ ਸਮਝੌਤੇ ਸੰਬੰਧੀ ਇਕੱਠੇ ਬੈਠੇ ਸੀ ਹੋਟਲ 'ਚ, ਉੱਥੇ ਕਿਤੇ ਦਾਰੂ ਦੂਰੂ ਪੀਣ ਲੱਗੇ ਤੇ ਘਟਨਾ ਵਾਪਰ ਗਈ। ਬਾਕੀ ਪੁਲਿਸ ਕਾਰਵਾਈ ਕਰ ਰਹੀ ਹੈ, ਜਲਦੀ ਦੋਸ਼ੀਆਂ ਨੂੰ ਅਰੈਸਟ ਕੀਤਾ ਜਾਊਗਾ ਮੁਕੱਦਮਾ ਦਰਜ ਕਰਕੇ।
ਸਰ ਕੀ ਤੇ ਮ੍ਰਿਤਕ ਦੇ ਪਰਿਵਾਰਕ ਮੈਂਬਰ ਕੀ ਮੰਗ ਕਰ ਰਹੇ ਆ ਸਰ?
ਪਰਿਵਾਰ ਮੈਂਬਰ ਕਹਿੰਦੇ ਨੇ ਵੀ ਅਰੈਸਟ ਕੀਤਾ ਵੀ ਅਰੈਸਟ।
ਕੋਈ ਵਜ੍ਹਾ ਰੰਜਿਸ਼ ਪਹਿਲਾਂ ਹੈਗੀ ਹੈ ਸਰ?
ਵਜ੍ਹਾ ਰੰਜਿਸ਼ ਪਹਿਲਾਂ ਕੋਈ ਥੋੜੀ ਮੋਟੀ ਹੋਊਗੀ, ਲੜਾਈ ਝਗੜਾ ਹੋਇਆ ਸੀਗਾ, ਜਿਸ ਦੇ ਸੰਬੰਧ ਚ ਬਸ ਅੱਜ ਇਕੱਠੇ ਹੋਏ ਸੀ ਰਾਜੀਨਾਮੇ ਨੂੰ। ਉਹਦੇ ਕੋਲੇ ਗੰਨ ਸੀਗੀ, ਉਹਨੇ ਗੋਲੀ ਚੱਲ ਗਈ। ਉੱਥੇ ਦਾਰੂ ਪੀਤੀ ਹੋਈ ਸੀ ਨਾ, ਪੀ ਰਹੇ ਸੀ, ਉੱਥੇ ਇਕੱਠੇ ਹੋਏ ਸੀ। ਠੀਕ ਹੈ, thank you.